ਮਾਪਿਆਂ ਦਾ ਇਕਲੌਤਾ ਸੋਹਣਾ ਸੁਨੱਖਾ ਮੁੰਡਾ ਜਿਸ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦਰਅਸਲ ਸਮਾਣਾ ਦਾ ਰਹਿਣ ਵਾਲਾ ਇਹ ਨੌਜਵਾਨ ਪਲਵਿੰਦਰ ਸਿੰਘ, ਜਿਸ ਦੀ ਇੱਕ ਦੋਸਤ ਮਹਿਲਾ ਪਟਿਆਲੇ ਦੀ ਰਹਿਣ ਵਾਲੀ ਸੀ, ਦੋਹਾਂ ਵਿਚਾਲੇ ਇਹ ਸਹਿਮਤੀ ਹੋਈ ਸੀ ਕਿ ਮੁੰਡਾ ਕੁੜੀ ਤੇ ਪੈਸੇ ਲਾਏਗਾ, ਜਿਸ ਤੋਂ ਬਾਅਦ ਉਸ ਨੂੰ ਵਿਦੇਸ਼ ਭੇਜਿਆ ਜਾਵੇਗਾ। ਤੇ ਉਂਝ ਹੀ ਮੁੰਡੇ ਦੇ ਵੱਲੋਂ ਸਾਰਾ ਪੈਸਾ ਖਰਚ ਕੇ ਆਪਣੀ ਦੋਸਤ ਲੜਕੀ ਨੂੰ ਦੋ ਮਹੀਨੇ ਪਹਿਲਾਂ ਯੂਕੇ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਬੀਤੀ ਰਾਤ ਦੋਹਾਂ ਵਿਚਾਲੇ ਫੋਨ ਤੇ ਕੋਈ ਤਕਰਾਰ ਹੋਈ। ਲੜਕੀ ਨੇ ਕਿਹਾ ਬਲਵਿੰਦਰ ਸਿੰਘ ਨੂੰ ਕਿ ਮੈਂ ਤੇਰਾ ਫੋਨ ਬਲੌਕ 'ਚ ਪਾ ਦੇਵਾਂਗੀ, ਜਿਸ ਤੋਂ ਬਾਅਦ ਗੁੱਸੇ 'ਚ ਆਏ ਮੁੰਡੇ ਨੇ ਆਪਣੇ ਰਿਵਾਲਵਰ ਦੇ ਨਾਲ ਸਿਰ ਦੇ ਵਿੱਚ ਗੋਲੀ ਮਾਰ ਲਈ ਤੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ ਹੈ। ਮ੍ਰਿਤਕ ਨੌਜਵਾਨ ਮਾਪਿਆਂ ਦਾ ਇਕਲੌਤਾ ਪੁੱਤ ਸੀ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪਰਿਵਾਰ ਮੁਤਾਬਿਕ ਉਹਨਾਂ ਨੇ ਦੱਸਿਆ ਕਿ ਸਾਰਾ ਪੈਸਾ ਖਰਚ ਕੇ ਉਸ ਲੜਕੀ ਨੂੰ ਵਿਦੇਸ਼ ਭੇਜਿਆ, ਲੇਕਿਨ ਉਸ ਦੇ ਨਾਲ ਬੀਤੀ ਰਾਤ ਕੋਈ ਅਜਿਹੀ ਗੱਲ ਹੋਈ ਜਿਸ ਤੋਂ ਬਾਅਦ ਲੜਕੀ ਨੇ ਉਸ ਨੂੰ ਬਲੌਕ ਕਰਨ ਦੀ ਧਮਕੀ ਦਿੱਤੀ, ਤਾਂ ਉਹਨਾਂ ਦੇ ਨੌਜਵਾਨ ਗੱਭਰੂ ਪੁੱਤ ਨੇ ਖੁਦ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪਰਿਵਾਰ ਦੇ ਵੱਲੋਂ ਹੁਣ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਇਹ ਨਸਰਪੁਰ ਦੀ ਘਟਨਾ ਹੈ, ਹੁਣ ਤੱਕ ਤਹਿਕੀਕਾਤ ਦੇ ਵਿੱਚ ਕੀ ਆਇਆ ਸਾਹਮਣੇ?
ਦੇਖੋ, ਸਾਡੇ ਕੋਲੇ ਕਰੀਬ ਮੈਨੂੰ ਦਸ ਗਿਆਰਾਂ ਕੁ ਵਜੇ ਮੈਨੂੰ ਇਨਫੋਰਮੇਸ਼ਨ ਦਿੱਤੀ ਹੈ ਮੇਰੇ ਥਾਣੇਦਾਰ ਜਸਵਿੰਦਰ ਸਿੰਘ ਨੇ ਵੀ ਉਹਦਾ ਭਾਣਜਾ ਸੀਗਾ ਇਹ ਪਲਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਨਸ਼ੂਪੁਰ, ਠੀਕ ਹੈ। ਇਹ ਜੋ ਮ- ਇੱਕ ਲੜਕੀ ਸੀ ਕੋਮਲਪ੍ਰੀਤ ਕੌਰ, ਪਟਿਆਲੇ ਦੀ ਰਹਿਣ ਵਾਲੀ ਸੀਗੀ, ਆਪ 'ਚ ਇਹਦੇ ਨਾਲ ਅਫੇਅਰ ਹੈਗਾ ਸੀਗਾ ਅਤੇ ਉਹ ਲੜਕੀ ਯੂਕੇ ਚਲੀ ਗਈ ਕਰੀਬ ਦੋ ਕੁ ਮਹੀਨੇ ਪਹਿਲਾਂ।
ਹੂੰ ਹੂੰ
ਅਤੇ ਇੱਕ ਰਾਤ ਜੋ ਨ- ਦੱਸਿਆ ਵੀ ਬਾਰਾਂ ਇੱਕ ਵਜੇ ਜਿਹੜਾ ਇਹਦਾ ਭਾਣਜਾ ਸੀਗਾ ਉਹ ਅਤੇ ਇਹ ਆਪਣੇ ਵੀਡੀਓ ਕਾਨਫਰੰਸ ਆਪਣੇ ਕਾਨਫਰੰਸ ਦੇ ਮ- ਮੋਬਾਇਲ 'ਤੇ WhatsApp ਰਾਹੀਂ ਆਪ 'ਚ ਗੱਲ ਕਰ ਰਹੇ ਸੀਗੇ। ਉਹਨੇ ਕੁਛ ਕੁਝ ਟਾਈਮ ਲਈ, ਠੀਕ ਹੈ, ਇੱਕ ਰਸ਼ਨਪ੍ਰੀਤ ਨਾਂ ਦਾ ਲੜਕਾ ਸੀਗਾ, ਉਹਨੂੰ ਵੀ ਐਡ ਕੀਤਾ ਸੀਗਾ ਅਤੇ ਇਹਨਾਂ ਨੇ ਅ, ਗੱਲ ਹੁੰਦੀ ਚੱਲਦੀ ਰਹੀ, ਠੀਕ ਹੈ ਨਾ। ਕਿਸੇ ਗੱਲ ਤੋਂ ਇਹਨਾਂ ਦੀ ਕੋਈ ਨਾਰਾਜ਼ਗੀ ਸੀ, ਪਰ ਜਿਹੜਾ ਹੈਗਾ ਪਲਵਿੰਦਰ ਸਿੰਘ ਸੀ, ਇਹਨੇ ਜਦੋਂ ਉਹ ਗਈ ਸੀ ਲੜਕੀ ਕਨਾ ਸੱਤ ਲੱਖ ਰੁਪਇਆ ਇਹਨੂੰ ਅ, ਭੇਜਣ ਦੇ ਵਿੱਚ ਇਹਨੇ ਪਾਇਆ ਸੀਗਾ ਉਹਨੂੰ ਦੇਣ ਵਾਸਤੇ।
ਹੂੰ
ਬਾਕੀ ਜੋ ਹਲੇ ਸਾਡੀ ਤਫਤੀਸ਼ ਦਾ ਵਿਸ਼ਾ, ਬਾਕੀ ਅਸੀਂ ਉਹ ਚੱਲ ਰਹੀ ਆ, ਬਾਕੀ ਹਲੇ ਕਰ ਰਹੇ ਅਸੀਂ ਕਰ।
ਕਿੰਨੇ ਕਿਸ ਚੀਜ਼ ਤਰ੍ਹਾਂ ਸੁਸਾਈਡ ਕਿਸ ਤਰ੍ਹਾਂ ਕਰਿਆ ਇਹਨੇ, ਕੀ ਚੀਜ਼ ਮਾਰੀ ਹੈ?
ਦੇਖੋ ਜੀ, ਇਹ ਸ- ਆਪਣਾ ਰਿਵਾਲਵਰ ਸੀਗਾ ਇਹਦਾ, ਲਾਇਸੈਂਸੀ ਰਿਵਾਲਵਰ ਸੀਗਾ।
ਹੂੰ
ਮੋਬਾਇਲ ਮੋਬਾਇਲ ਰੱਖ ਰੱਖਿਆ ਸੀਗਾ, ਮੋਬਾਇਲ ਦੇ ਉੱਪਰ ਪਿਸਟਲ ਰੱਖ ਲਿਆ, ਪਿਸਟਲ ਸਮੇਤ ਵਿੱਚ ਦੀ ਮੋਬਾਇਲ ਦੇ ਵਿੱਚ ਦੀ ਗੋਲੀ ਲੰਘੀ ਹੋਈ ਆ ਅਤੇ ਜਿਹੜਾ ਹੈਗਾ ਗੋਲੀ ਮਾਰ ਮਾਰ ਲੱਗੀ ਹੈ।
ਤੇ ਹੁਣ ਤੱਕ ਕੀ ਕੀ ਅਗਲੀ ਕਾਰਵਾਈ ਕੀ ਹੈ ਆਪਣੀ?
ਅਸੀਂ ਹਲੇ ਪੋਸਟਮਾਰਟਮ ਕਰਵਾ ਰਹੇ ਹਾਂ ਜੀ ਅਤੇ ਜਿਹੜਾ ਫਰਦਰ ਉਸ ਲੜਕੀ ਕੋਮਲਪ੍ਰੀਤ ਦੇ ਕੌਰ ਦੇ ਖਿਲਾਫ ਅਸੀਂ ਜੋ ਵੀ ਹੈਗਾ ਉਹ ਐਕਸ਼ਨ ਲੈ ਰਹੇ ਹਾਂ ਅਸੀਂ।
ਤੇ ਪਰਿਵਾਰ ਨੇ ਕੋਈ ਬਿਆਨ ਲਿਖਾਇਆ ਤੁਹਾਨੂੰ ਹੁਣ ਤੱਕ?
ਉਹ ਲਿਖਵਾ ਰਹੇ ਨੇ ਜੀ, ਉਹ ਚੱਲ ਰਹੇ ਨੇਗੇ, ਲਿਖਵਾਉਣ ਲੱਗੇ ਹੋਏ ਨੇਗੇ, ਠੀਕ ਹੈ ਨਾ। ਅਤੇ ਇਸ ਕਰਕੇ ਜੋ ਹਲੇ ਤਫਤੀਸ਼ ਦਾ ਸਾਡਾ ਵਿਸ਼ਾ ਬਾਕੀ ਆ, ਠੀਕ ਆ। ਉਹ
ਕਿੰਨੇ ਗੋਲੀਆਂ ਤੁਸੀਂ ਤੁਸੀਂ ਦੇਖਿਆ ਹੋਣਾ ਮੌਕੇ 'ਤੇ ਜਾ ਕੇ?
ਇੱਕੋ ਗੋਲੀ ਲੱਗੀ ਹੋਈ ਹੈ ਜੀ, ਮੈਂ ਮੌਕਾ ਦੇਖ ਕੇ ਇੱਕੋ ਗੋਲੀ ਲੱਗੀ ਹੋਈ ਆ।
ਇਹ ਨਸੂਪੁਰ ਤੋਂ ਆਈ ਹੈ ਜੀ, ਪਲਵਿੰਦਰ ਸਿੰਘ ਨਾਮ ਹੈ ਵਿਕਟਮ ਦਾ, ਤੇ ਇਹਨੇ ਜੋ ਕਿਹਾ ਗਿਆ ਵੀ ਗਨ ਸ਼ਾਟ ਦੇ ਸਿਰ 'ਚ ਗੋਲੀ ਮਾਰ ਕੇ ਸੁਸਾਈਡ ਕੀਤਾ ਇਹਨਾਂ ਨੇ, ਤੇ ਬੋਡੀ ਮੋਰਚਰੀ ਰਖਾ ਦਿੱਤੀ ਗਈ ਹੈ ਪੋਸਟਮਾਰਟਮ ਵਾਸਤੇ।
ਹੂੰ ਕਿੰਨੀ ਕੁ ਏਜ ਹੈ ਇਹਦੀ?
ਇਹਦੀ ਹੈਗੀ ਪੱਚੀ ਕੁ ਸਾਲ ਦੀ ਏਜ ਹੈ ਜੀ, ਨਸੂਪੁਰ ਪਿੰਡ ਦਾ ਬੰਦਾ।
ਪੀਆਈ ਤੁਸੀਂ ਭੇਜੀ ਆ ਗਈ ਪਹਿਲੇ ਪੁਲਿਸ ਲੈ ਕੇ ਆਈ ਸੀ?
ਅ, ਪੁਲਿਸ ਹਲੇ ਆਈ ਨਹੀਂ ਹੈਗੀ, ਕਾਗਜ਼ ਲੈ ਕੇ ਆਉਣ ਵਾਲੀ ਹੈ ਉਹ ਵੀ।
ਬਲਵਿੰਦਰ ਸਿੰਘ ਹੈ, ਉਮਰ
ਪਲਵਿੰਦਰ ਸਿੰਘ, ਉਮਰ ਪੱਚੀ ਸਾਲ।
ਕਿੱਥੇ ਲੱਗੀ ਹੈ ਤੁਸੀਂ ਦੇਖੀ ਹੋਣੀ ਗੋਲੀ?
ਸਿਰ ਦੇ ਵਿੱਚ, ਸਿਰ ਦੇ ਵਿੱਚ, ਹਾਂ, ਸਿਰ ਦੇ ਵਿੱਚ ਮਾਰੀ ਹੈ ਜੀ ਗਨ ਸ਼ਾਟ।
ਕਿੱਥੇ ਕਿੱਥੇ? ਇੱਕ ਹੈ, ਦੋ?
ਇੱਕ ਹੈ, ਇੱਕ ਗੋਲੀ।
ਇੱਕ ਗੋਲੀ।
ਪਰਮਜੀਤ ਸਿੰਘ ਹੈ ਜੀ।
ਪਰਮਜੀਤ ਸਿੰਘ, ਤੁਹਾਡੇ ਭਾਣਜੇ ਦਾ ਨਾਮ ਕੀ ਸੀ?
ਕੁਲਵਿੰਦਰ ਸਿੰਘ ਸਨ of Kuldeep Singh, ਪਿੰਡ ਨਸੂਪੁਰ ਜੀ।
ਹਾਂ, ਕੀ ਕਾਰਨ ਬਣਿਆ ਤੁਸੀਂ ਦੱਸ ਦੱਸ ਹੁਣ ਤੱਕ?
ਇਹ ਜੀ ਕੁਛ ਲੜਕੀ ਹੈ, ਕੋਮਲਪ੍ਰੀਤ ਕੌਰ ਹੈ, ਪਟਿਆਲੇ ਤੋਂ ਹੈ, ਔਰ ਜਿਹਦੇ ਨਾਲ ਇਹਦੇ ਕੋਈ ਅ, ਰਿਸ਼ਤਾ ਸੰਬੰਧ ਸੀ ਔਰ ਇਹਦੀ ਮਦਦ ਵੀ ਕੀਤੀ ਹੈ ਪਲਵਿੰਦਰ ਸਿੰਘ ਨੇ।
ਹੂੰ ਮਤਲਬ ਇਹਨਾਂ ਨੇ ਵਿਆਹ ਕੀ ਵੀ ਕੋਈ ਗੱਲਬਾਤ ਕੀਤੀ ਸੀ?
ਨਹੀਂ, ਵਿਆਹ ਦੀ ਵਿਆਹ ਤੱਕ ਕਰਨੀ ਸੀ, ਇਹੀ ਜੀ ਤਾਂ ਕੋਸ਼ਿਸ਼ ਸੀ ਵੀ ਪਹਿਲਾਂ ਤੈਨੂੰ ਭੇਜੂਗਾ ਮੈਂ, ਵਿਆਹ ਵੀ ਕਰਾਊਂਗਾ ਤੇਰੇ ਨਾਲ। ਉਹ ਕੁੜੀ ਨੇ ਵੀ ਇਹਨੂੰ ਕਿਹਾ ਹੋਊਗਾ ਵਿਆਹ ਕਰਾਊਂਗੀ, ਔਰ ਇਹਦੇ ਤੇ ਪੈਸੇ ਵੀ ਖਰਚ ਕੀਤੇ ਨੇ ਔਰ ਟਿਕਟ ਤੱਕ ਦੇ ਇਹਦੇ ਪੈਸੇ ਖਰਚ ਕੀਤੇ ਨੇ ਪਲਵਿੰਦਰ ਸਿੰਘ ਨੇ।
ਹੂੰ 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 ਕਿੰਨਾ ਕੁ ਪੈਸਾ ਖਰਚ ਕੀਤਾ ਪਲਵਿੰਦਰ ਨੇ?
ਅ, ਕੋਈ ਆਈਡੀਆ ਵੀ ਕੋਈ ਸੱਤ ਅੱਠ ਲੱਖ ਰੁਪਏ ਦੇ ਵਿੱਚ ਖਰਚ ਕੀਤਾ।
ਹੁਣ ਤੁਸੀਂ ਇਹਨੇ ਕਦਮ ਚੱਕਿਆ, ਕੀ ਮੰਗ ਹੈ ਪੁਲਿਸ ਨੂੰ, ਕੀ ਕੰਪਲੇਂਟ ਕਰ ਰਹੇ ਹੋ ਤੁਸੀਂ ਪਰਿਵਾਰ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਕਿਉਂਕਿ ਨੌਜਵਾਨ ਮੁੰਡਾ ਹੈ, ਸਤਾਈ ਸਾਲ ਦੀ ਉਮਰ ਹੈ ਜੇ, ਔਰ ਕੱਲਾ ਕੱਲਾ ਮਾਂ-ਬਾਪ ਦਾ ਬੱਚਾ ਹੈ।
ਹੂੰ।